ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। ਸਾਰਿਆਂ ਲਈ ਖੁਸ਼ਖਬਰੀ ਹੈ ਜੀ, ਅੱਜ ਦੀ ਅਪਡੇਟ ਹੈ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਵੱਲੋਂ ਮਾਸਟਰ ਕੇਡਰ ਦੀਆਂ ਜਿਹੜੀਆਂ 3704 ਪੋਸਟਾਂ ਸੀ, ਪਹਿਲਾਂ 2182 ਸੀ, ਬਾਅਦ ਵਿੱਚ 3704 ਕਰਤੀਆਂ ਸੀ, ਤਾਂ ਇਹਨਾਂ ਦੇ ਐਗਜ਼ਾਮ ਦੀ ਡੇਟ ਹੈ ਜਿਹੜੀ ਉਹ ਜਾਰੀ ਕਰ ਦਿੱਤੀ ਹੈ। ਕੰਬੀਨੇਸ਼ਨ ਦੇ ਹਿਸਾਬ ਨਾਲ, ਸਬਜੈਕਟ ਦੇ ਹਿਸਾਬ ਨਾਲ ਇਹਨਾਂ ਨੇ ਡੇਟ ਜਿਹੜੀ ਉਹ ਜਾਰੀ ਕੀਤੀ ਹੈ। ਪੂਰਾ notification ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਤੁਹਾਨੂੰ ਇਸੇ ਤਰ੍ਹਾਂ ਅਪਡੇਟ ਇਨਫੋਰਮੇਸ਼ਨ ਮਿਲਦੀ ਰਹੇ। ਤੇ ਨਾਲ ਹੀ ਹਿਸਟਰੀ ਅਤੇ ਇੰਡੀਅਨ ਪੋਲਿਟੀ SST ਦੇ ਜੋ ਵੀ ਨੋਟਸ ਲੈਣਾ ਚਾਹੁੰਦਾ ਹੈ, ਉਹ ਸਾਡੇ ਨਾਲ WhatsApp ਤੇ ਕੰਟੈਕਟ ਕਰ ਸਕਦਾ ਹੈ। ਚੈਨਲ ਦੀ ਕਮਿਊਨਿਟੀ ਟੈਬ ਵਿੱਚ ਅਸੀਂ ਨੰਬਰ ਦਿੱਤਾ ਹੋਇਆ ਹੈ, ਜੋ ਵੀ ਨੋਟਸ ਲੈਣਾ ਚਾਹੁੰਦਾ ਹੈ, PDF notes ਨੇ ਹਿਸਟਰੀ ਦੇ ਅਤੇ ਇੰਡੀਅਨ ਪੋਲਿਟੀ SST ਦੇ, ਤਾਂ ਉਹ ਮੈਸੇਜ ਕਰਕੇ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। ਸੋ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਇਹ notification. ਤਾਂ ਇਹ ਜੋ notification 25/11/2020 ਅੱਜ ਦੀ ਤਰੀਕ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਇਹਦਾ ਨੰਬਰ ਹੈਗਾ। 3704 ਮਾਸਟਰ ਕੈਡਰ ਪੋਸਟਾਂ ਸੰਬੰਧੀ ਲਿਖਤੀ ਟੈਸਟ ਦੀ ਜਿਹੜੀ ਡੇਟ ਸ਼ੀਟ ਹੈ ਉਹ ਜਾਰੀ ਕੀਤੀ ਹੈ। ਸਿੱਖਿਆ ਭਰਤੀ ਡਾਇਰੈਕਟੋਰੇਟ ਵੱਲੋਂ ਮਿਤੀ 28/2/2020 ਨੂੰ 3704 ਮਾਸਟਰ ਕੈਡਰ ਅਸਾਮੀਆਂ ਦਾ ਵਿਗਿਆਪਨ ਦਿੱਤਾ ਗਿਆ ਸੀ। ਇਹਨਾਂ ਅਸਾਮੀਆਂ ਸੰਬੰਧੀ ਲਏ ਜਾਣ ਵਾਲੇ ਟੈਸਟ ਦਾ ਸਥਾਨ ਰੋਲ ਨੰਬਰ ਸਲਿੱਪ ਵਿੱਚ ਦਰਸਾਇਆ ਜਾਵੇਗਾ। ਇਹਨਾਂ ਅਸਾਮੀਆਂ ਸੰਬੰਧੀ ਵਿਭਾਗੀ ਲਿਖਤੀ ਟੈਸਟ ਹੇਠ ਲਿਖੀਆਂ ਮਿਤੀਆਂ ਅਨੁਸਾਰ ਹੋਵੇਗਾ। ਸੋ ਤੁਹਾਨੂੰ ਦੱਸ ਦਿੰਦੇ ਹਾਂ, ਵਿਸ਼ਾ, ਮਿਤੀ ਅਤੇ ਸਮਾਂ ਇਹਨਾਂ ਨੇ ਦਿੱਤਾ ਹੋਇਆ ਹੈ। ਪਹਿਲਾ ਸਮਾਜਿਕ ਸਿੱਖਿਆ, ਇਹਦੀ ਮਿਤੀ ਹੈ 27/12/2020 ਤੇ ਸਮਾਂ 9:30 ਤੋਂ 12 ਵਜੇ ਤੱਕ। ਅੰਗਰੇਜ਼ੀ ਹੈ 27/12/2020, ਇਹਦਾ ਜਿਹੜਾ ਟਾਈਮ ਹੈ 2 ਤੋਂ ਲੈ ਕੇ 4:30 ਵਜੇ ਤੱਕ ਦੁਪਹਿਰ ਤੱਕ ਹੋਏਗਾ। ਪੰਜਾਬੀ 28/12/2020 ਤੋਂ ਇਹਦਾ ਐਗਜ਼ਾਮ ਹੋਏਗਾ, 9:30 ਤੋਂ 12 ਵਜੇ ਤੱਕ ਪੇਪਰ ਦਾ ਸਮਾਂ ਹੋਏਗਾ। ਹਿੰਦੀ 28/12/2020 2 ਤੋਂ 4:30 ਵਜੇ ਤੱਕ ਪੇਪਰ ਦਾ ਸਮਾਂ ਹੋਏਗਾ। ਮੈਥ 29/12/2020 ਅਤੇ 9:30 ਤੋਂ 12 ਵਜੇ ਤੱਕ ਪੇਪਰ ਦਾ ਸਮਾਂ ਹੋਏਗਾ। ਸਾਇੰਸ 29/12/2020 ਨੂੰ ਪੇਪਰ ਦੀ ਤਰੀਕ ਹੈ ਅਤੇ 2 ਤੋਂ 4:30 ਵਜੇ ਤੱਕ ਪੇਪਰ ਦਾ ਜਿਹੜਾ ਸਮਾਂ ਹੋਏਗਾ। ਸੋ ਆਪਣੀ ਤਿਆਰੀ ਸਟਾਰਟ ਕਰ ਦਿਓ ਜੀ। ਬਾਕੀ ਇਹਦੇ ਨਾਲ ਟੋਪਿਕਾਂ ਨਾਲ SST ਦੇ ਨਾਲ ਸੰਬੰਧਿਤ ਅਸੀਂ ਵੀਡੀਓ ਪ੍ਰੋਵਾਈਡ ਕੀਤੀਆਂ ਨੇ। ਸਾਡੇ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਤੁਸੀਂ ਇਹ ਟੌਪਿਕਾਂ ਦੇ ਵੀਡੀਓ ਰੀਡ ਕਰ ਸਕਦੇ ਹੋ। ਜੋ ਵੀ ਨੋਟਿਸ ਪਰਚੇਜ਼ ਕਰਨਾ ਚਾਹੁੰਦੇ ਨੇ ਤਾਂ ਨੰਬਰ 'ਤੇ ਸਾਨੂੰ ਮੈਸੇਜ ਕਰ ਸਕਦੇ ਨੇ ਜਾਂ ਫਿਰ ਕਾਲ ਕਰ ਸਕਦੇ ਨੇ। ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਜੀ। ਧੰਨਵਾਦ।